ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਦੇ ਨਾਲ। ਸੋ ਹੁਣੇ-ਹੁਣੇ ਵਿਭਾਗ ਵੱਲੋਂ ਇੱਕ ਜਿਹੜੀ ਸੂਚਨਾ ਜਾਰੀ ਹੋਈ ਹੈ ਕਿ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਬਦਲੀਆਂ ਦਾ ਜਿਹੜਾ ਸਿਲਸਿਲਾ ਚੱਲ ਰਿਹਾ, ਸੋ ਉਸੇ ਦੇ ਤਹਿਤ ਹੀ ਜ਼ਿਲ੍ਹਾ ਮਾਨਸਾ ਦੇ ਜਿਹੜੇ ਮੌਜੂਦਾ ਸਮੇਂ ਜਿਹੜੇ ਡੀਓ ਮੈਡਮ ਨੇ, ਉਹਨਾਂ ਨੇ ਉਨੱਤੀ ਤੀਹ ਜਾਂ ਇਕੱਤੀ ਅਗਸਤ ਦੇ ਲਵੇ ਤੇਵੇ ਜਿਹੜਾ ਉਹ ਰਿਟਾਇਰ ਹੋਣਾ। ਸੋ ਉਹਨਾਂ ਦੇ ਰਿਟਾਇਰ ਹੋਣ ਤੋਂ ਬਾਅਦ ਹੁਣ ਜਿਹੜੇ ਨਵੇਂ ਜਿਹੜੇ ਜ਼ਿਲ੍ਹਾ ਮਾਨਸਾ ਦੇ ਡੀਓ ਹੋਣਗੇ, ਉਹਨਾਂ ਦੇ ਆਰਡਰ ਜਾਰੀ ਹੋ ਚੁੱਕੇ ਹੈ। ਠੀਕ ਹੈ ਜੀ। ਸੋ ਜਿਹੜੇ ਆਰਡਰ ਜਾਰੀ ਹੋਏ ਹੈ, ਉਹ ਹੈ ਜੀ ਨੀਲਮ ਰਾਣੀ ਸਹਾਇਕ ਡਾਇਰੈਕਟਰ, ਜਿਹੜੇ ਡੀ ਐਸ ਈ ਸੈਕੰਡਰੀ ਸਿੱਖਿਆ ਐਸ ਏ ਐਸ ਨਗਰ ਮੋਹਾਲੀ ਤੋਂ ਆਏ ਨੇ ਅਤੇ ਜਿਹੜੀ ਨਵੀਂ ਤਾਇਨਾਤੀ ਇਹਨਾਂ ਦੀ ਹੋਈ ਹੈ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਜ਼ਿਲ੍ਹਾ ਮਾਨਸਾ ਦੇ ਵਿੱਚ। ਠੀਕ ਹੈ ਜੀ। ਸੋ ਹੁਣ ਮੈਡਮ ਨੀਲਮ ਰਾਣੀ ਜਿਹੜੇ ਹੋਏਗੇ, ਉਹ ਜ਼ਿਲ੍ਹਾ ਸਿੱਖਿਆ ਅਫਸਰ ਹੋਣਗੇ ਮਾਨਸਾ ਦੇ। ਤੋਂ ਮਿਤੀ ਇਕੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਖਾਲੀ ਹੋਣ ਉਪਰੰਤ, ਭਾਵ ਇਕੱਤੀ ਅਗਸਤ ਤੋਂ ਬਾਅਦ ਜਿਹੜੇ ਜਦੋਂ ਸੀਟ ਖਾਲੀ ਹੋਣੀ ਹੈ, ਠੀਕ ਹੈ ਜੀ, ਉਦੋਂ ਉਹਨਾਂ ਦੀ ਤਾਇਨਾਤੀ ਹੋਣੀ ਹੈ। ਸੋ ਹੁਣ ਦੋਸਤੋ ਦੇਖੋ, ਆਪਾਂ ਨੂੰ ਪਤਾ ਹੈ ਵੀ ਸੈਂਤੀ ਜ਼ੀਰੋ ਚਾਰ ਅਧਿਆਪਕ ਕੇਡਰ ਦੇ ਜਿਹੜੇ ਕਰਮਚਾਰੀ ਸੀ, ਉਹਨਾਂ ਨੇ ਮੈਡਮ ਨੂੰ ਬੜੀ ਨਿਮਰਤਾ ਦੇ ਨਾਲ ਤਿੰਨ ਚਾਰ ਵਾਰੀ ਜਿਹੜਾ ਉਹ ਦਫ਼ਤਰ ਜਾ ਕੇ ਬੇਨਤੀ ਵੀ ਕੀਤੀ ਕਿ ਮਾਨਸਾ ਦੇ ਵਿੱਚ ਸਿਰਫ ਸੈਂਤੀ ਜ਼ੀਰੋ ਚਾਰ ਅਧਿਆਪਕ ਜਿਹੜੀ ਛੇਵਾਂ ਪੇ ਕਮਿਸ਼ਨ ਲਾਗੂ ਹੋਇਆ ਜਾਂ ਪਟੀਸ਼ਨਰਸ ਨੇ, ਉਹਨਾਂ ਨੂੰ ਛੇਵੇਂ ਪੇ ਕਮਿਸ਼ਨ ਦੇ ਅਕਾਰਡਿੰਗ ਛਿਆਲੀ ਅੱਠ ਸੌ ਜਿਹੜੀ ਸੈਲਰੀ ਉਹ ਮਿਲਣੀ ਹੈ, ਕਿਉਂਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਵੀਹ ਇੱਕੀ ਜ਼ਿਲ੍ਹੇ ਜਿਹੜੇ ਬਚਦੇ ਆ, ਉਹਨਾਂ ਦੇ ਵਿੱਚ ਸੈਲਰੀ ਪੈ ਚੁੱਕੀ ਆ ਅਕਾਊਂਟਾਂ ਦੇ ਵਿੱਚ। ਛਿਆਲੀ ਅੱਠ ਸੌ ਦੇ ਨਾਲ ਤਕਰੀਬਨ ਚੌਂਹਠ ਹਜ਼ਾਰ ਦੇ ਕਰੀਬ ਜਿਹੜੀ ਉਹ ਸੈਲਰੀ ਬਣਦੀ ਆ। ਸੋ ਮੈਡਮ ਜਿਹੜੇ ਆਪਾਂ ਨੂੰ ਪਤਾ ਵੀ ਕਿੰਨੇ ਧਰਨੇ ਹੋਏ, ਉਹ ਟਸ ਤੋਂ ਮਸ ਨਹੀਂ ਹੋਏ। ਪਤਾ ਨਹੀਂ ਤਾਂ ਇਹੀ ਕਾਰਨ ਹੈ ਕਿ ਉਹਨਾਂ ਦੀ ਰਿਟਾਇਰਮੈਂਟ ਹੋਣੀ ਹੈ ਵੀ ਮੈਂ ਆਪਣੇ 'ਤੇ ਕਿਸੇ ਤਰ੍ਹਾਂ ਦਾ ਕੋਈ ਰਿਸਕ ਜਿਹੜਾ ਉਹ ਨਹੀਂ ਲੈਣਾ ਚਾਹੁੰਦੀ। ਸੋ ਹੁਣ ਸਾਰੇ ਹੀ ਭੈਣ ਭਰਾਵਾਂ ਨੂੰ, ਸਾਰੇ ਯੂਨੀਅਨ ਸਾਥੀਆਂ ਨੂੰ ਇੱਕ ਬੇਨਤੀ ਹੈ ਕਿ ਜਿਸ ਤਰ੍ਹਾਂ ਹੀ ਮੈਡਮ ਇਕੱਤੀ ਅਗਸਤ ਨੂੰ ਰਿਟਾਇਰ ਹੋਣਗੇ, ਸੋ ਇਕੱਤੀ ਅਗਸਤ ਤੋਂ ਬਾਅਦ ਜਿਹੜੇ ਨਵੇਂ ਮੈਡਮ ਨੀਲਮ ਰਾਣੀ ਹੋਣਗੇ, ਸੋ ਉਹਨਾਂ ਦੇ ਨਾਲ ਇੱਕ ਮੀਟਿੰਗ ਜਿਹੜੀ ਉਹ ਜ਼ਰੂਰ ਰੱਖੀ ਜਾਵੇ। ਆਪਣੇ ਜਿਹੜਾ ਪੱਖ ਹੈ ਜਾਂ ਆਪਣੇ ਜਿੰਨੇ ਵੀ ਹੱਕ ਨੇ ਉਹਨਾਂ ਦੇ ਸਾਹਮਣੇ ਰੱਖੇ ਜਾਣ ਕਿ ਇਸ ਤਰ੍ਹਾਂ ਕਰਕੇ ਜਿਹੜਾ ਵਿਭਾਗ ਵੱਲੋਂ ਜਿਹੜਾ ਜਾਂ ਕੋਰਟ ਵੱਲੋਂ ਵੀ ਆਰਡਰ ਜਾਰੀ ਹੋਇਆ, ਸੋ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੀ ਸੈਲਰੀ ਹੋਈ ਛਿਆਲੀ ਅੱਠ ਸੌ ਨਾਲ ਬਣਾਈ ਜਾ ਚੁੱਕੀ ਹੈ, ਪਰ ਸਿਰਫ ਇੱਕ ਮਾਨਸਾ ਜ਼ਿਲ੍ਹਾ ਜਿਹੜਾ ਪੈਂਡਿੰਗ ਹੈ ਅਜੇ ਤੱਕ, ਜਿਨ੍ਹਾਂ ਨੇ ਨਹੀਂ ਬਣਾਈ। ਸੋ ਸਾਥੀ ਅਧਿਆਪਕ ਯੂਨੀਅਨ ਦੇ ਨੁਮਾਇੰਦੇ ਕਿਰਪਾ ਕਰਕੇ ਇਸ ਮੀਟਿੰਗ ਨੂੰ ਜ਼ਰੂਰ ਇੱਕ ਸ਼ਡਿਊਲ ਤਿਆਰ ਕਰਨ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਹੀ ਨਵੇਂ ਮੈਡਮ ਤਾਇਨਾਤ ਹੁੰਦੇ ਨੇ, ਤਾਂ ਸਭ ਤੋਂ ਪਹਿਲਾਂ ਹੀ ਜਿਹੜਾ ਇਹ ਕੰਮ ਕੀਤਾ ਜਾਵੇ ਕਿ ਉਹਨਾਂ ਦੇ ਨਾਲ ਮੀਟਿੰਗ ਰੱਖੀ ਜਾਵੇ ਪੇ ਫਿਕਸੇਸ਼ਨ ਦੇ ਸੰਬੰਧ ਵਿੱਚ, ਤਾਂ ਕਿ ਜਿਹੜੇ ਬਾਕੀ ਕਰਮਚਾਰੀ ਨੇ ਉਹ ਵੀ ਛਿਆਲੀ ਅੱਠ ਸੌ ਦੇ ਨਾਲ ਆਪਣੀ ਜਿਹੜੀ ਉਹ ਪੇ ਲੈ ਸਕਣ ਅਤੇ ਆਉਣ ਵਾਲੇ ਭੈਣ ਭਰਾਵਾਂ ਵਾਸਤੇ ਵੀ ਇੱਕ ਜਿਹੜਾ ਰਾਹ ਦਸੇਰਾ ਬਣ ਸਕੇ। ਸੋ ਜਿਵੇਂ ਹੀ ਯੂਨੀਅਨ ਦੇ ਨੁਮਾਇੰਦੇ ਤੱਕ, ਕਿਰਪਾ ਕਰਕੇ ਇਹ ਵੀਡੀਓ ਯੂਨੀਅਨ ਦੇ ਨੁਮਾਇੰਦਿਆਂ ਤੱਕ ਜ਼ਰੂਰ ਪਹੁੰਚਾਇਓ, ਉਹਨਾਂ ਤੱਕ ਪਹੁੰਚਾਇਓ ਸੈਂਤੀ ਜ਼ੀਰੋ ਚਾਰ ਵਾਸਤੇ, ਤਾਂ ਕਿ ਉਹ ਜਲਦੀ ਇੱਕ ਮੀਟਿੰਗ ਅਰੇਂਜ ਕਰਨ, ਸੋ ਜਿਹਦੇ ਵਿੱਚ ਵੱਧ ਤੋਂ ਵੱਧ ਜਿੰਨੇ ਭੈਣ ਭਰਾ ਹੋਏ, ਖਾਸ ਕਰ ਪਟੀਸ਼ਨਰਸ ਜਿੰਨੇ ਵੀ ਹੈਗੇ, ਪਟੀਸ਼ਨਰਾਂ ਦਾ ਆਉਣਾ ਤਾਂ ਬਿਲਕੁਲ ਲਾਜ਼ਮੀ ਹੈ, ਕਿ ਤਕਰੀਬਨ ਆਪਾਂ ਨੂੰ ਪਤਾ ਵੀ ਤਿੰਨ ਚਾਰ ਕੇਸਾਂ ਦੇ ਜਿਹੜੇ ਆਰਡਰ ਉਹ ਆ ਚੁੱਕੇ ਹੈ, ਸੋ ਉਹਨਾਂ ਦੀ ਸੈਲਰੀ ਹਜੇ ਆਉਣੀ ਹੈ। ਠੀਕ ਹੈ ਜੀ। ਬਾਕੀ ਜਿਹੜੇ ਸਪੀਕਿੰਗ ਆਰਡਰ ਹੈ, ਉਹ ਚਲੋ ਇੱਕ ਵੱਖਰੀ ਗੱਲ ਹੈ, ਪਰ ਘੱਟੋ ਘੱਟ ਫਿਰ ਵੀ ਦੋ ਢਾਈ ਸੌ ਜਣਾ ਜਿਹੜਾ ਹੈਗਾ ਉਹ।
ਸਪੀਕਿੰਗ ਆਰਡਰ ਦੇ ਵਿੱਚ ਇਹਨਾਂ ਦਾ ਨਾਮ ਆਇਆ, ਤਾਂ ਤਕਰੀਬਨ ਜੁਆਇਨਿੰਗ ਵਾਲੇ ਦਿਨ ਹੀ ਜਿਹੜਾ ਮੈਡਮ ਨੂੰ ਮਿਲਿਆ ਜਾਵੇ ਅਤੇ ਆਪਣੀ ਜਿਹੜੀ ਪੱਖ ਹੈ, ਆਪਣੀ ਗੱਲ ਉਹ ਰੱਖੀ ਜਾਵੇ, ਤਾਂ ਕਿ ਜਲਦੀ ਤੋਂ ਜਲਦੀ ਜਿਹੜਾ ਇਹ ਮਸਲਾ ਜਿਹੜਾ ਹੱਲ ਹੋ ਸਕੇ। ਸ਼ਾਇਦ ਆਉਣ ਵਾਲੇ ਦਿਨਾਂ ਜਿਹੜਾ ਧਰਨਾ ਮੋਹਾਲੀ ਵਿਖੇ ਇੱਕ ਸਤੰਬਰ ਤੋਂ ਕਹਿ ਰਹੇ ਆ, ਉਹ ਨਾ ਬਣੇ। ਇੱਕ ਵਾਰ ਜਿਹੜੀ ਗੱਲ ਉਹਦੇ ਨਾਲ ਜ਼ਰੂਰ ਕੀਤੀ ਜਾਵੇ। ਜੇਕਰ ਕੋਈ ਮਸਲਾ ਫਿਰ ਵੀ ਨਹੀਂ ਹੱਲ ਹੁੰਦਾ, ਫਿਰ ਜਿਹੜਾ ਪੱਕੇ ਧਰਨੇ ਵੱਲ ਕੂਚ ਕੀਤਾ ਜਾਵੇ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰੋ ਜਿਹੜੇ ਸੈਂਤੀ ਜ਼ੀਰੋ ਚਾਰ ਦਾ ਹਿੱਸਾ ਨੇ, ਤਾਂ ਕਿ ਇਹ ਗੱਲ ਉਹਨਾਂ ਤੱਕ ਪਹੁੰਚ ਸਕੇ। ਸੋ ਜਲਦੀ ਕੋਈ ਮੀਟਿੰਗ ਜਿਹੜੀ ਉਹ ਮਿਲ ਸਕੇ। ਸੋ ਨਵੇਂ ਮੈਡਮ ਜਿਹੜੇ ਡੀਐਸਸੀ ਆਏ ਆ ਨੀਲਮ ਰਾਣੀ, ਉਹਨਾਂ ਦੇ ਨਾਲ ਮੁਲਾਕਾਤ ਕਰਕੇ ਇਸ ਮਸਲੇ ਦੇ ਉੱਪਰ ਗੱਲਬਾਤ ਕੀਤੀ ਜਾ ਸਕੇ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰੋ। ਆਪਣੇ ਸੁਝਾਅ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।